ਅੱਜ ਸਵੇਰ ਹੁੰਦਿਆਂ ਹੀ ਦੁਖਦਾਈ ਘਟਨਾ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸਾਦਿਕ ਦੇ ਨੇੜੇ ਬੀਹਲੇਵਾਲਾ ਤੋਂ ਆਈ। ਬਿਜਲੀ ਦੇ ਸਰਕਟ ਕਾਰਨ ਹੋਣ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਪਰਿਵਾਰਕ ਮੈਂਬਰਾਂ ਤੇ ਪਿੰਡ ਨਿਵਾਸੀਆਂ ਦਾ ਕਹਿਣਾ ਹੈ ਕਿ ਸ਼ਾਰਟ ਸਰਕਟ ਦੇ ਨਾਲ ਬੈੱਡ, ਅਲਮਾਰੀ, ਪੇਟੀਆਂ, ਕੱਪੜੇ ਅਤੇ ਸੋਨੇ, ਨਕਦੀ ਅਤੇ ਅੱਠ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਬੱਚਿਆਂ ਦੇ ਸਕੂਲ ਦੇ ਕਾਗਜ਼, ਸਰਟੀਫਿਕੇਟ ਸਮੇਤ ਲੋੜੀਂਦੇ ਕਾਗਜ਼ਾਤ ਪੱਤਰ ਵੀ ਸੜ ਕੇ ਸਵਾਹ ਹੋ ਗਏ ਹਨ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜੋ ਕੱਪੜੇ ਉਹਨਾਂ ਦੇ ਪਾਏ ਹੋਏ ਹਨ, ਉਹੀ ਬਸ ਬਚੇ ਹਨ, ਹੋਰ ਕੁਝ ਨਹੀਂ ਉਹਨਾਂ ਨੂੰ ਬਚਿਆ। ਘਰ ਦੀ ਬਿਲਡਿੰਗ ਤੋਂ ਲੈ ਕੇ ਸਾਰਾ ਕੁਝ ਸੜ ਕੇ ਸਵਾਹ ਹੋ ਚੁੱਕਾ ਹੈ। ਉਹਨਾਂ ਵੱਲੋਂ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ।
ਦਲਜੀਤ ਸਿੰਘ ਸਾਨੂੰ ਬਲਦੇਵ ਸਿੰਘ ਜੀ, ਪਿੰਡ ਬੀਹਲੇ ਵਾਲਾ, ਜ਼ਿਲ੍ਹਾ ਫਰੀਦਕੋਟ ਜੀ।
ਜਿਹੜੀ ਰਾਤ ਘਟਨਾ ਵਾਪਰੀ ਆਪਣੇ ਘਰੇ, ਕਿਸ ਤਰ੍ਹਾਂ ਵਾਪਰੀ, ਕੀ ਕਾਰਨ ਪਤਾ ਲੱਗਿਆ ਜੀ ਕੁਛ?
ਇਹ ਤਕਰੀਬਨ ਸਾਢੇ ਛੇ ਸੱਤ ਵਜੇ ਦਾ ਟਾਈਮ ਸੀ ਸ਼ਾਮ ਦਾ। ਅਸੀਂ ਘਰੇ ਸੀਗੇ ਸਾਰੇ। ਸ਼ਾਰਟ ਸਰਕਟ ਦੀ ਵਜ੍ਹਾ ਨਾਲ ਅੱਗ ਲੱਗੀ ਆ, ਬਹੁਤ ਭਿਆਨਕ ਅੱਗ ਲੱਗੀ। ਅੰਦਰ ਫਰਨੀਚਰ ਸੀਗਾ ਸਾਰਾ, ਪੇਟੀਆਂ ਅਲਮਾਰੀਆਂ ਸੀਗੀਆਂ, ਕੱਪੜੇ ਸੀਗੇ ਸਾਰੇ, ਉਸ ਤੋਂ ਬਾਅਦ ਮੰਜੇ ਪਏ ਸੀ ਅੰਦਰ, ਬੈੱਡ ਸੀਗੇ।
ਹੂੰ।
ਅਚਾਨਕ ਅੱਗ ਪਈ ਹੈ ਅਤੇ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ। ਫੋਨ ਕੀਤੇ ਪਿੰਡ ਬਾਬਾ ਜੀ ਤੋਂ ਹੁੱਕਾ ਦਵਾਇਆ, ਪਿੰਡ ਆਇਆ ਸਾਰਾ ਜੀ।
ਹੂੰ।
ਬੜੀ ਮੁਸ਼ੱਦਦ ਨਾਲ ਅੱਗ 'ਤੇ ਕਾਬੂ ਪਾਇਆ। ਤਕਰੀਬਨ ਸੱਤ ਵਜੇ ਦੀ ਅੱਗ ਲੱਗੀ ਹੈ ਜੀ, ਸਾਢੇ ਗਿਆਰਾਂ ਵਜੇ ਤੱਕ ਚੱਲਦੀ ਰਹੀ ਹੈ। ਸਾਢੇ ਗਿਆਰਾਂ ਫਾਇਰ ਬ੍ਰਿਗੇਡ ਦੀ ਗੱਡੀ ਵੀ ਆ ਗਈ ਸੀ ਜੀ ਮੌਕੇ 'ਤੇ, ਉਹਨਾਂ ਨੇ ਵੀ ਬਹੁਤ ਮਦਦ ਕੀਤੀ ਹੈ।
ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਸੀ? ਹੂੰ ਹੂੰ
ਪਿੰਡ ਨੇ ਬਹੁਤ ਮਦਦ ਕੀਤੀ ਹੈ, ਮੁੰਡੇ ਡਰੰਮ ਲੈ ਕੇ ਆਏ, ਟਰੈਕਟਰ ਲੈ ਕੇ, ਪਰ ਨੁਕਸਾਨ ਬਹੁਤ ਹੋਇਆ ਜੀ।
ਹੂੰ। ਜੇ ਨੁਕਸਾਨ ਮੰਨਿਆ ਜਾਵੇ ਤਾਂ ਕਿੰਨੇ ਕੁ ਪੈਸਿਆਂ ਦਾ ਮੰਨਿਆ ਜਾਂਦਾ ਨੁਕਸਾਨ ਪਰਿਵਾਰ ਦਾ ਹੋ ਗਿਆ ਜੀ?
ਮਕਾਨ ਦਾ ਸੀ ਦੇਖੋ ਜੀ, ਮਕਾਨ ਤਾਂ ਸਾਰਾ ਹੀ ਮੱਚ ਗਿਆ, ਖੰਡਰ ਹੀ ਬਣ ਗਿਆ ਤੁਹਾਡੇ ਸਾਹਮਣੇ ਹੀ ਹੈ, ਕਿਉਂਕਿ ਅੱਠ ਦਸ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਹੂੰ ਹੂੰ।
ਕੱਪੜੇ ਵਗੈਰਾ ਪਾ ਕੇ, ਜੋ ਕੱਪੜੇ ਪਾਏ ਹੋਏ ਸੀ, ਬਾਕੀ ਤਾਂ ਮੱਚ ਗਏ ਆ ਸਾਰੇ।
ਬਾਕੀ ਸਾਰੇ ਮੱਚ ਗਏ, ਬਸ ਇਹੀ ਰਹਿ ਗਏ ਕੱਪੜੇ। ਕੀ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਮੰਗ ਕਰਦੇ ਹੈਗੇ?
ਪ੍ਰਸ਼ਾਸਨ 'ਤੇ ਜੋ ਬਣਦਾ ਮੁਆਵਜ਼ਾ ਜ਼ਿਆਦਾ ਦਿੱਤਾ ਜਾਵੇ, ਮਿਹਰਬਾਨੀ ਹੋਊਗੀ। ਆਪੇ ਜਿਹੜਾ ਪਿੰਡ ਦੇ ਲੋਕ ਵੀ ਕਰੀ ਜਾਂਦੇ ਆ, ਅਸੀਂ ਵੀ ਕਰਦੇ ਹਾਂ, ਜਿੰਨਾ ਪ੍ਰਸ਼ਾਸਨ ਵੱਲੋਂ ਬਣਦਾ ਹੱਕ ਦਿੱਤਾ ਜਾਵੇ, ਇਹਨਾਂ ਨਾਲ ਹੈਲਪ ਹੋ ਜੂਗੀ ਹੋਰ ਤਾਂ।
ਬੀਤੀ ਰਾਤ ਸਾਡੇ ਪਿੰਡ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਤੇ ਜਿਸ ਘਟਨਾ ਤੋਂ ਸੁਣ ਕੇ ਸਾਰਾ ਪਿੰਡ ਬਹੁਤ ਦੁਖੀ ਹੈ। ਸਾਡੇ ਬਹੁਤ ਹੀ ਅਜ਼ੀਜ਼ ਮਿੱਤਰ ਦਲਜੀਤ ਸਿੰਘ ਸਨ of Baldev Singh ਦੇ ਘਰ ਸ਼ਾਰਟ ਸਰਕਟ ਨਾਲ ਕੱਲ੍ਹ ਸੱਤ ਵਜੇ ਅੱਗ ਸਾਰੇ ਘਰ ਨੂੰ ਪੈ ਗਈ ਤੇ ਸਾਰੇ ਘਰ ਦਾ ਬਹੁਤ ਨੁਕਸਾਨ ਕੀਤਾ। ਅੰਦਰ ਪੇਟੀਆਂ, ਬੈੱਡ, ਸਾਰਾ ਸਮਾਨ ਜੋ ਘਰ ਦਾ ਆਲ ਫਰਨੀਚਰ ਸੀਗਾ ਉਹ ਸੜ ਕੇ ਸੁਆਹ ਹੋ ਗਿਆ ਅਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪੇਟੀਆਂ ਦੇ ਅੰਦਰ ਜੋ ਕਿ ਘਰ ਦਾ ਬੁੜੀਆਂ ਦਾ ਸੋਨਾ ਅਤੇ ਨਗਦੀ ਵਗੈਰਾ ਪਏ ਸੀ, ਉਹ ਵੀ ਸੜ ਕੇ ਸੁਆਹ ਹੋ ਗਿਆ। ਬਹੁਤ ਹੀ ਅਫਸੋਸਨਾਕ ਘਟਨਾ ਹੋਈ ਹੈ ਅਤੇ ਸਾਰੇ ਇਲਾਕੇ ਨੂੰ ਇਸ ਘਟਨਾ ਦਾ ਬਹੁਤ ਦੁੱਖ ਆ ਅਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਸਾਡੇ ਮਿ- ਭਰਾ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਦੇ ਲਈ ਕੋਈ ਸਾਨੂੰ ਆਸ਼ਵਾਸਨ ਦਿੱਤਾ ਜਾਵੇ, ਕੋਈ ਕਾਰਵਾਈ ਕੀਤੀ ਜਾਵੇ। ਸ਼ਾਰਟ ਸਰਕਟ ਦੇ ਨਾਲ ਕੱਲ੍ਹ ਸੱਤ ਵਜੇ ਜਿਹੜਾ ਬਿਜਲੀ ਦੇ ਨਾਲ ਨੁਕਸਾਨ ਹੋਇਆ, ਇਹਦੀ ਭਰਪਾਈ ਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਸਾਡੇ ਭਰਾ ਦੀ ਬਾਂਹ ਫੜੀ ਜਾਵੇ, ਜਿਹੜਾ ਕੋਈ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਅਤੇ ਸਾਨੂੰ ਇਹਦਾ ਕੁਛ ਕੁਛ ਨਾ ਕੁਛ ਜਿਹੜਾ ਬਣਦਾ ਹੈਗਾ ਉਹ ਮੁਆਵਜ਼ਾ ਦਿੱਤਾ ਜਾਵੇ। ਇਸ ਲਈ ਸਾਰੇ ਪਿੰਡ ਵੱਲੋਂ ਅਪੀਲ ਕਰਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਸ 'ਤੇ ਕਾਰਵਾਈ ਕਰੇ ਅਤੇ ਤਾਂ ਜੋ ਸਾਡੇ ਭਰਾ ਨੂੰ ਕੋਈ ਸਹਾਇਤਾ ਪ੍ਰਾਪਤ ਹੋ ਸਕੇ।
ਕਿੰਨੇ ਕੁ ਦਾ ਨੁਕਸਾਨ ਹੋ ਮੰਨਿਆ ਜਾਵੇ ਤਾਂ ਹੋ ਗਿਆ ਪਰਿਵਾਰ ਦਾ ਜੀ?
ਨੁਕਸਾਨ ਵੀ ਲਗਭਗ ਪੰਜ ਛੇ ਲੱਖ ਰੁਪਏ ਦਾ ਨੁਕਸਾਨ, ਅੰਦਰ ਸੜ ਕੇ ਸੁਆਹ ਸਾਰਾ ਘਰ ਹੋ ਗਿਆ ਜੀ। ਕੱਲਾ ਲੈਂਟਰ ਲੈਂਟਰ ਰਹਿ ਗਿਆ ਘਰ ਦਾ। ਸ਼- ਜਿਹੜਾ ਅੱਗੇ ਸੀਗਾ ਅੱਧੇ ਘਰ ਤੇ ਲੈਂਟਰ ਸੀਗਾ, ਦੂਜੇ ਬੱਤਿਆਂ ਵਾਲੀ ਜਿਹੜੀ ਚਾਰ ਪੰਜ ਕਮਰੇ ਸੀ ਉਹ ਸੜ ਕੇ ਸੁਆਹ, ਗਾਡਰਾਂ ਤੱਕ ਵੀ ਪਿਘਲ ਗਈਆਂ, ਇੰਨੀ ਭਿਆਨਕ ਅੱਗ ਸੀਗੀ। ਆਪਦੀ ਜਾਨ ਵੀ ਅ, ਦੂਜਾ ਦਲਜੀਤ ਸਿੰਘ ਨੇ ਮਸਾਂ ਬਚਾਈ ਜੀ ਉਸ ਸ਼ਾਰਟ ਸਰਕਟ ਦੇ ਅੰਦਰ, ਜਦੋਂ ਉਹ ਜਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਨਾ, ਇਹਦੀ ਜਾਨ ਵੀ ਮਸਾਂ ਬਚੀ ਹੈ ਜੀ।